ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਹਿਤਾਬ ਵਿਰਕ।
ਸਤਿ ਸ਼੍ਰੀ ਅਕਾਲ ਜੀ, ਮੈਂ ਤਨਵੀ ਨਾਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਨਿਸ਼ਾ ਬਾਨੋ ਤੇ ਸਾਡੀ ਫਿਲਮ ਆ ਰਹੀ ਹੈ ਜੀ 'ਨੀ ਮੈਂ ਸੱਸ ਕੁੱਟਣੀ ਦੋ।
ਤੇ ਅਸੀਂ ਆ ਰਹੇ ਹਾਂ ਮੇਰੇ ਆਪਣੇ ਸ਼ਹਿਰ ਲੁਧਿਆਣੇ, ਦੁੱਗਰੀ ਫੇਸ ਵਨ ਦੀ ਮੇਨ ਮਾਰਕੀਟ 'ਚ।
ਅਸੀਂ ਆ ਰਹੇ ਹਾਂ ਜੀ ਤਿੰਨ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ। ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਆਓ, ਉੱਥੇ ਲਾਈਏ ਰੌਣਕਾਂ, ਪਾਈਏ ਭੰਗੜੇ, ਤੁਹਾਨੂੰ ਮਿਲੀਏ ਤੇ ਕਰੀਏ ਆਪਣੀਆਂ ਫਿਲਮ ਦੀਆਂ ਗੱਲਾਂ।
ਬਿਲਕੁਲ ਜੀ।
ਤੇ ਅੱਜ ਅਹ, ਕਿਉਂ ਇਕੱਠੇ ਹੋਏ ਨੇ ਬੰਦੇ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਾਰੇ ਸੰਸਾਰ ਨੂੰ ਪਤਾ ਹੈਗਾ, ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਪਹਿਲੀ ਤਰੀਕ ਤੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾ ਦਿੱਤਾ ਗਿਆ ਸੀ ਤੋਪਾਂ ਤੇ ਟੈਂਕਾਂ ਦੇ ਨਾਲ। ਤੇ ਕੱਲ੍ਹ ਜਿਵੇਂ ਚਾਰ ਤਰੀਕ ਹੈਗੀ ਆ, ਉਹ ਦਿਨ ਤੋਪਾਂ ਤੇ ਟੈਂਕਾਂ ਦੇ ਨਾਲ ਸਭ ਕੁਝ ਢਹਿ ਢੇਰੀ ਕਰ ਦਿੱਤਾ ਗਿਆ ਸੀ। ਸੋ ਇਸ ਕਰਕੇ ਅੱਜ ਇੱਥੇ ਇੱਕ ਫਿਲਮ ਦੀ ਪ੍ਰਮੋਸ਼ਨ ਹੋਣੀ ਸੀ, 'ਨੀ ਮੈਂ ਸੱਸ ਕੁੱਟਣੀ' ਪਾਰਟ ਟੂ ਦੀ। ਸੋ ਅਸੀਂ ਉਸ ਚੀਜ਼ ਦੀ ਪੂਰੀ ਵਿਰੋਧਤਾ ਕੀਤੀ ਆ ਤੇ ਅਸੀਂ ਉਹਨਾਂ ਨੂੰ ਪਹਿਲੇ ਹੀ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਇੱਥੇ ਕੋਈ ਵੀ ਇਹੋ ਜਿਹਾ ਪ੍ਰਮੋਸ਼ਨ ਦਾ ਪ੍ਰੋਗਰਾਮ ਰੱਖੋਗੇ, ਅਸੀਂ ਉਹਦੀ ਪੂਰੀ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਵੈਲਫੇਅਰ ਸੁਸਾਇਟੀ ਪੰਜਾਬ ਪੂਰੀ ਵਿਰੋਧਤਾ ਕਰੇਗੀ ਤੇ ਅਸੀਂ ਇਹ ਪ੍ਰਮੋਸ਼ਨ ਇੱਥੇ ਨਹੀਂ ਹੋਣ ਦੇਵਾਂਗੇ, ਕਿਉਂਕਿ ਅੱਜ ਸਾਡੇ ਜਿਹੜੇ ਮਨ ਹੈਗੇ ਆ ਉਹ ਵਲੂੰਧਰੇ ਹੋਏ ਆ ਤੇ ਅੱਜ ਇਹਨਾਂ ਵਲੂੰਧਰਿਆਂ ਮਨਾਂ ਦੇ ਵਿੱਚ ਅਗਰ ਕੋਈ ਇਹੋ ਜਿਹੀ ਖੁਸ਼ੀ ਦੀ ਚੀਜ਼ ਸਾਹਮਣੇ ਆਉਂਦੀ ਆ ਤੇ ਸਾਨੂੰ ਉਸ ਤੋਂ ਵੱਡੀ ਤਕਲੀਫ ਕੋਈ ਚੀਜ਼ ਵੀ ਨਹੀਂ ਦੇ ਸਕਦੀ। ਜਿਵੇਂ ਹੁਣ ਕੱਲ੍ਹ ਇਲੈਕਸ਼ਨਾਂ ਦੇ ਰਿਜ਼ਲਟ ਆਣੇ ਨੇ ਤੇ ਮੈਂ ਸਾਰੇ ਜਗਤ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਜਿਹੜੀ ਵੀ ਪਾਰਟੀ ਜਿੱਤੇ, ਜਿਹੜਾ ਵੀ ਕੋਈ ਕੈਂਡੀਡੇਟ ਜਿੱਤੇ, ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਪਰ ਸਾਦੇ ਤਰੀਕੇ ਦੇ ਨਾਲ। ਛੇ ਤਰੀਕ ਤੋਂ ਬਾਅਦ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰਿਓ, ਪਰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਛੇ ਤਰੀਕ ਤੱਕ ਤੁਸੀਂ ਕੋਈ ਵੀ ਇਹੋ ਜਿਹਾ ਖੁਸ਼ੀ ਦਾ ਸਮਾਗਮ, ਜਿਹੜਾ ਢੋਲ ਢਮਾਕਾ, ਕੋਈ ਮਿੱਠਾ ਵੰਡਣਾ, ਕੋਈ ਕੁਛ ਕਰਨਾ, ਇਹ ਸਭ ਨਹੀਂ ਕਰਨਾ। ਔਰ ਇਹ ਸਾਡੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ, ਸਾਨੂੰ ਉਹ ਮੰਨਣਾ ਸਾਡਾ ਜਿਹੜਾ ਹੈਗਾ ਸਾਰੇ ਸਿੱਖ ਜਗਤ ਦਾ, ਸਾਰੇ ਗੁਰੂ ਨਾਨਕ ਨਾਮ ਲੇਵਾ ਜਗਤ ਦਾ ਫਰਜ਼ ਬਣਦਾ। ਔਰ ਮੈਂ ਇੱਕ ਅਪੀਲ ਹੋਰ ਕਰਨਾ ਚਾਹੁੰਦੀ ਹਾਂ ਪੂਰੇ ਸੰਸਾਰ ਨੂੰ, ਪੂਰੇ ਪੰਜਾਬ ਨੂੰ ਕਿ ਕੱਲ੍ਹ ਤੋਂ ਚਾਰ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਾਡੇ ਸਿੰਘ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕੀਤਾ ਸੀ ਕਿ ਕਾਲੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਪੱਗਾਂ ਕੱਲ੍ਹ ਤੋਂ ਬੰਨ੍ਹਣੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਕੱਲ੍ਹ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਆਪਣੀਆਂ ਸਾਰੀਆਂ ਬੀਬੀਆਂ, ਜਿਤਨੀਆਂ ਬੱਚੀਆਂ ਜੋ ਵੀ ਹੈਗੀਆਂ, ਉਹ ਕਾਲੀਆਂ ਚੁੰਨੀਆਂ ਲਵਣ ਤੇ ਜਿਤਨੇ ਮੇਰੇ ਬੱਚੇ, ਨੌਜਵਾਨ ਵੀਰ, ਬਜ਼ੁਰਗ ਜੋ ਵੀ ਹਨ, ਕਾਲੀਆਂ ਦਸਤਾਰਾਂ ਸਜਾ ਕੇ ਪੂਰਾ ਸੋਗ ਮਨਾਓ ਛੇ ਤਰੀਕ ਤੱਕ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਖਮੀ ਕੀਤਾ ਗਿਆ, ਉਹਦੇ ਉੱਪਰ ਬੈਠੇ ਸਾਡੇ ਸਿੰਘ ਸਾਹਿਬ ਜਿਹੜੇ ਉੱਥੇ ਦੇ ਸੀਗੇ, ਉਹਨਾਂ ਨੂੰ ਉਸ ਟਾਈਮ ਸ਼ਹੀਦ ਕੀਤਾ ਗਿਆ ਔਰ ਸਾਡੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘ ਸਿੰਘਣੀਆਂ ਭੁਜੰਗੀਆਂ ਨੂੰ ਸ਼ਹੀਦ ਕੀਤਾ ਗਿਆ, ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ ਆਓ ਮਿਲ ਕੇ ਇਹ ਜਿਹੜੇ ਦਿਨ ਹੈਗੇ ਛੇ ਤਰੀਕ ਤੱਕ, ਆਪਾਂ ਇਹਨੂੰ ਜਿਹੜਾ ਹੈਗਾ ਸੋਗ ਦੇ ਦਿਨ ਮਨਾਈਏ, ਤਾਂ ਕਿ ਉਹਨਾਂ ਕਾਤਲ ਕਾਂਗਰਸੀਆਂ ਨੂੰ ਪਤਾ ਚੱਲ ਸਕੇ ਕਿ ਸਿੱਖ ਕੌਮ ਦੇ ਵਿੱਚ ਅੱਜ ਵੀ ਉਹੀ ਜਜ਼ਬਾ ਤੇ ਉਹੀ ਸਭ ਕੁਛ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਫੋਟੋ ਲੈਣੀ ਆ ਪ੍ਰੀਤ ਨੂੰ ਹੋਏ। ਉਹਨਾਂ ਦਾ ਕੋਈ ਗੱਲ ਨਹੀਂ, ਤੂੰ ਆ ਜਾ।